ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਿਹੜੀ ਪਿਛਲੀ ਸਾਖੀ ਸੀ ਵੇਈਂ ਨਦੀ ਦੇ ਬਾਰੇ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਦੇ ਵਿੱਚ ਡੁੱਬ ਗਏ ਸਨ ਤੇ 3 ਦਿਨਾਂ ਬਾਅਦ ਫਿਰ ਬਾਹਰ ਆਏ ਸਨ। ਤਾਂ ਅੱਜ ਦੀ ਜਿਹੜੀ ਸਾਡੀ ਸਾਖੀ ਹੈ, ਉਹ ਵੀ ਵੇਈਂ ਨਦੀ ਦੇ ਉੱਪਰ ਹੈ ਕਿ ਜਿਹੜੇ 3 ਦਿਨ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਵਿੱਚ ਸੀ, ਉਹ ਕਿੱਥੇ ਗਏ ਸਨ? ਗੁਰੂ ਜੀ ਕਿੱਥੇ ਗਏ ਸਨ ਵੇਈਂ ਨਦੀ ਦੇ ਵਿੱਚ? ਨਦੀ ਵਿੱਚ ਗੋਤੇ ਖਾਣ ਪਿੱਛੋਂ ਗੁਰੂ ਜੀ 3 ਦਿਨ ਕਿੱਥੇ ਰਹੇ? ਇਹ ਆਮ ਸਵਾਲ ਹੈ। ਪੁਰਾਤਨ ਜਨਮ ਸਾਖੀਆਂ ਤਾਂ ਇਹ ਦੱਸਦੀਆਂ ਹਨ ਕਿ ਨਦੀ ਜਲ ਰਾਹੀਂ ਗੁਰੂ ਜੀ ਅਲੋਪ ਰਹੇ, ਸੱਚਖੰਡ ਪ੍ਰਮਾਤਮਾ ਦੇ ਹਜ਼ੂਰ ਗਏ, ਜਿੱਥੇ ਬਹੁਤ ਸਾਰੇ ਵਲੀ, ਨਬੀ, ਅਵਤਾਰ ਤੇ ਮਹਾਂਪੁਰਸ਼ ਸਨ। ਨਾਨਕ ਜੀ ਨੂੰ ਪਰਮਾਤਮਾ ਨੇ ਉਚੇਚਾ ਸੱਦਿਆ ਸੀ। ਜਿਸ ਸਮੇਂ ਪਰਮਾਤਮਾ ਦੇ ਦਰਬਾਰ ਵਿੱਚ ਪੁੱਜੇ ਤਾਂ ਪਰਮਾਤਮਾ ਨੇ ਆਪ ਨੂੰ ਉੱਚੀ ਥਾਂ ਤੇ ਬੈਠਣ ਵਾਸਤੇ ਆਖਿਆ ਤੇ ਚੰਗਾ ਸਵਾਗਤ ਕਰਨ ਪਿੱਛੋਂ ਮਿਹਰ ਕਰਕੇ ਅੰਮ੍ਰਿਤ ਦਾ ਪਿਆਲਾ ਬਖਸ਼ਿਆ, ਜਿਸ ਪਿਆਲੇ ਨੂੰ ਗੁਰੂ ਜੀ ਨੇ ਬੁੱਲ੍ਹਾਂ ਨਾਲ ਲਾ ਕੇ ਪੀ ਲਿਆ। ਉਸ ਅੰਮ੍ਰਿਤ ਦੇ ਪੀਣ ਦੀ ਢਿੱਲ ਸੀ ਕਿ ਗੁਰੂ ਜੀ ਨੂਰੋ ਨੂਰ ਹੋ ਗਏ। ਪਰਮਾਤਮਾ ਤੇ ਗੁਰੂ ਜੀ ਵਿੱਚ ਕੋਈ ਭੇਦ ਨਾ ਰਿਹਾ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ ਕਿ ਆਗਿਆ ਪਰਮੇਸ਼ਵਰ ਦੀ ਹੋਈ, ਜੋ ਨਾਨਕ ਭਗਤ ਹਾਜ਼ਰ ਹੋਇਆ ਤਾਂ ਅੰਮ੍ਰਿਤ ਦਾ ਕਟੋਰਾ ਭਰ ਕਰ ਆਗਿਆ ਨਾਲ ਮਿਲਿਆ। ਹੁਕਮ ਹੋਇਆ, ਨਾਨਕ, ਇਹ ਅੰਮ੍ਰਿਤ ਮੇਰੇ ਨਾਮ ਕਾ ਮਿਲਿਆ ਹੈ, ਤੂੰ ਪੀਓ। ਤਬ ਗੁਰੂ ਨਾਨਕ ਜੀ ਤਸਲੀਮ ਕੀਤਾ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਆਏ ਹੋ। ਨਾਨਕ, ਮੈਂ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ ਹੈ। ਅੱਜ ਜੋ ਤੇਰਾ ਨਾਉ ਲਵੇਗਾ, ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾਏ ਕਰ ਮੇਰਾ ਨਾਮ ਜਪ, ਅਰ ਲੋਕਾਂ ਥੀ ਭੀ ਜਪਾਏ, ਅਰ ਸੰਸਾਰ ਵੀ ਨਿਰਲੇਪ ਰਹੋ। ਨਾਮ, ਦਾਨ, ਇਸ਼ਨਾਨ, ਸੇਵਾ, ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦਿਆ ਹੈ, ਤੂੰ ਇਹ ਕੀਰਤ ਕਰ। ਤਦ ਗੁਰੂ ਨਾਨਕ ਦੇਵ ਜੀ ਨੇ ਪਰਮੇਸ਼ਵਰ ਅੱਗੇ ਮੱਥਾ ਟੇਕਿਆ ਅਤੇ ਉਸ ਦੀ ਸਿਫਤ ਵਿੱਚ ਸ਼ਬਦ ਉਚਾਰਨ ਕੀਤਾ। ਕੋਟੀ ਕੋਟੀ ਮੇਰੀ ਆਰਜਾ, ਪਵਨ ਪੀਅਨ ਅਪਨਾਇਓ। ਚੰਦ ਸੂਰਜ ਦੋਏ ਗੁਫੇ ਨ ਦੇਖਾ, ਸੁਪਨਾ ਸੌਣ ਨ ਥਾਇਓ। ਭੀ ਤੇਰੀ ਕੀਮਤ ਨ ਪਵੈ, ਹਉ ਕੇਵਡ ਆਖਾ ਨਾਉ। ਸਾਚਾ ਨਿਰੰਕਾਰ ਨਿਜ ਥਾਈ, ਸੁਣ ਸੁਣ ਆਖਣ ਆਖਣਾ, ਜੋ ਭਾਵੇ ਕਰੇ ਤਮਾਏ। ਰਹਾਉ। ਕੁਸਾਂ ਕਟੀਆਂ ਵਾਰ ਵਾਰ ਪੀਸਣ ਪੀਸਾ ਪਾਏ। ਅਗੀ ਸੇਤੀ ਜਾਲੀਆਂ ਭਸਮ ਸੇਤੀ ਰਲ ਜਾਇਓ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾ ਨਾਉ। ਪੰਖੀ ਹੋਏ ਕੈ ਜੇ ਪਵਾ ਮੈਂ ਅਸਮਾਨੀ ਜਾਇਓ। ਨਦਰੀ ਕਿਸੇ ਨ ਆਵਿਓ ਨਾ ਕਿਛ ਪੀਆ ਨ ਖਾਇਓ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾ ਨਾਇਓ। ਨਾਨਕ ਕਾਗਦ ਲੱਖ ਮਣਾ ਪੜ ਪੜ ਕੀਚੈ ਭਾਉ। ਮਸ ਤੋਟ ਨ ਆਵਈ ਲੇਖਣ ਪਉਣ ਚਲਾਇਓ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾ ਨਾਉ। ਸ੍ਰੀ ਰਾਗ ਮਹੱਲਾ ਪਹਿਲਾ। ਤਦ ਫਿਰ ਆਗਿਆ ਹੋਈ, ਹੁਕਮ ਹੋਇਆ, ਨਾਨਕ ਜਿਸ ਉੱਪਰ ਤੇਰੀ ਨਦਰੀ, ਜਿਸ ਉੱਪਰ ਮੇਰੀ ਨਦਰ, ਜਿਸ ਉੱਪਰ ਤੇਰਾ ਕਰਮ, ਉਸ ਉੱਪਰ ਮੇਰਾ ਕਰਮ। ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਵਰ ਅਰ ਤੇਰਾ ਨਾਉ ਗੁਰੂ ਪਰਮੇਸ਼ਵਰ। ਤਬ ਗੁਰੂ ਨਾਨਕ ਪੈਰੀ ਪਿਆ, ਸਿਰੋਪੋ ਦਰਗਾਹੋਂ ਬਾਬੇ ਨੂੰ ਮਿਲਿਆ। ਤਦ ਆਗਿਆ ਉਹਨਾਂ ਸੇਵਕਾਂ ਨੂੰ ਹੋਈ ਜੋ ਨਾਨਕ ਕੋ ਉਸੀ ਘਾਟ ਪਹੁੰਚਾਏ ਆਵੋ। ਤਬ ਗੁਰੂ ਨਾਨਕ ਕੇ ਤਾਈਂ ਤੀਸਰੇ ਦਿਨ ਉਸੀ ਘਾਟ ਜਾਣ ਨਿਕਲਿਆ। ਭਾਈ ਗੁਰਦਾਸ ਜੀ ਨੇ ਵੀ ਆਪਣੀ ਵਾਰਾਂ ਵਿੱਚ ਦੱਸਿਆ ਹੈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਏ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਏ। ਮਿਸਟਰ ਮੈਕਜ ਆਰਥਰ ਮੈਕਾਲਿਫ ਨੇ ਸਿੱਖ ਇਤਿਹਾਸ ਲਿਖਿਆ ਹੈ। ਉਹ ਸਿੱਖ ਇਤਿਹਾਸ ਨੂੰ ਸਰਦਾਰ ਕਾਹਨ ਸਿੰਘ ਨਾਭਾ ਤੇ ਹੋਰ ਵਿਦਵਾਨਾਂ ਨੇ ਛਪਣ ਤੋਂ ਪਹਿਲਾਂ ਪੜ੍ਹਿਆ ਤੇ ਸੋਧਿਆ ਸੀ। ਉਸ ਦੇ ਸਫਾ 101 ਜੋ ਗੁਰਮੁਖੀ ਵਿੱਚ ਛਪਿਆ ਹੈ ਤੇ ਲਿਖਿਆ ਹੈ, ਇੱਕ ਦਿਨ ਇਸ਼ਨਾਨ ਕਰਨ ਦੇ ਮਗਰੋਂ ਗੁਰੂ ਨਾਨਕ ਦੇਵ ਜੀ ਜੰਗਲ ਵਿੱਚ ਅਲੋਪ ਹੋ ਗਏ। ਅੰਤਰ ਧਿਆਨ ਹੋ ਕੇ ਵਾਹਿਗੁਰੂ ਦੀ ਦਰਗਾਹ ਵਿੱਚ ਹਾਜ਼ਰ ਕੀਤੇ ਗਏ। ਗੁਰੂ ਜੀ ਨੂੰ ਅੰਮ੍ਰਿਤ ਦਾ ਕਟੋਰਾ ਮਿਲਿਆ ਜੋ ਗੁਰੂ ਜੀ ਨੇ ਧੰਨਵਾਦ ਸਹਿਤ ਪੀਤਾ। ਉਪਰੋਕਤ ਇਤਿਹਾਸਕ ਲਿਖਤਾਂ ਤੋਂ ਇਹ ਸਾਬਤ ਹੋਇਆ ਹੈ ਕਿ ਗੁਰੂ ਜੀ ਪਰਮਾਤਮਾ ਦੀ ਦਰਗਾਹੇ ਪਹੁੰਚੇ ਸਨ। ਪਰਮਾਤਮਾ ਨੇ ਉਹਨਾਂ ਨੂੰ ਬਰਕਤਾਂ ਬਖਸ਼ੀਆਂ। ਉਹਨਾਂ ਬਰਕਤਾਂ ਦੇ ਆਸਰੇ ਗੁਰੂ ਜੀ ਨੂੰ ਜਗਤ ਸੁਧਾਰਨ ਤੇ ਸ਼ਾਂਤ ਕਰਨ ਬਦਲੇ ਤਿਆਰੀ ਕਰਨ ਲੱਗੇ। ਪਰਮਾਤਮਾ ਦੇ ਅੱਖੀਂ ਦੇਖੇ ਤੇ ਅਨੁਭਵ ਕੀਤੇ ਸਰੂਪ ਨੂੰ ਗੁਰੂ ਜੀ ਨੇ ਇਉਂ ਬਿਆਨ ਕੀਤਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸੇ ਪਵਿੱਤਰ ਬਾਣੀ ਨੂੰ ਸਿੱਖ ਧਰਮ ਵਿੱਚ ਮੂਲ ਮੰਤਰ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।